ਸਾਡੇ ਨਾਲ ETO cabinet ਮੰਤਰੀ ਜੀ। ETO ਜੀ, ਅੱਜ ਹਰ ਸਾਲ ਤੁਸੀਂ ਰਾਮਨਵਮੀ ਦੀ ਸ਼ੋਭਾ ਯਾਤਰਾ ਤੇ ਪਹੁੰਚਦੇ ਹੋ ਤੇ ਰਾਮ ਭਗਤਾਂ ਦੇ ਦਰਸ਼ਨ ਵੀ ਕੀਤੇ ਜਾਂਦੇ। ਅੱਜ ਇੱਦਾਂ ਲੱਗ ਰਿਹਾ ਜਲੰਧਰ ਪੂਰਾ ਅਯੋਧਿਆ ਬਣ ਚੁੱਕਾ।
ਬਿਲਕੁਲ ਜੀ, ਤੁਹਾਡੀ ਗੱਲ ਅ, ਸਹੀ ਆ ਕਿ ਜਲੰਧਰ ਅੱਜ ਅ, ਅਯੋਧਿਆ ਬਣ ਚੁੱਕਾ ਹੈ, ਕਿਉਂਕਿ ਰਾਮਨਵਮੀ ਦਾ ਪਵਿੱਤਰ ਦਿਹਾੜਾ ਜਿਹੜਾ ਹੈ, ਬਹੁਤ ਹੀ ਅ, ਸ਼ਰਧਾ ਦੇ ਨਾਲ ਇਸ ਇਲਾਕੇ ਦੇ ਵਿੱਚ, ਵੈਸੇ ਤਾਂ ਪੂਰੀ ਦੀਨ ਦੁਨੀਆ ਦੇ ਵਿੱਚ ਬੜੇ ਅ, ਉਤਸ਼ਾਹ ਦੇ ਨਾਲ ਇਹ ਤਿਉਹਾਰ ਮਨਾਇਆ ਜਾਂਦਾ ਹੈ। ਅ, ਇਸ ਵਾਰ ਵੀ ਸ਼੍ਰੀ ਵਿਜੇ ਚੋਪੜਾ ਜੀ, ਸਾਡੇ jagbani ਸਮੂਹ ਦੇ, ਅ, ਉਹਨਾਂ ਦੇ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਅੱਜ ਪ੍ਰੋਗਰਾਮ ਕੀਤਾ ਗਿਆ। ਸਾਡੇ ਅ, ਮੰਤਰੀ ਸਾਹਿਬਾਨ, ਵੱਖ-ਵੱਖ ਪਾਰਟੀਆਂ ਦੇ ਨੇਤਾ ਸਾਹਿਬਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਭੈਣ ਜੀ ਮਨਪ੍ਰੀਤ ਕੌਰ ਜੀ, ਸਾਰੇ ਹੀ ਇੱਥੇ ਪਹੁੰਚੇ ਨੇ। ਸੋ ਮੈਂ ਅੱਜ ਦੇ ਇਸ ਦਿਹਾੜੇ ਦੇ ਉੱਤੇ, ਦੇਖੋ, ਸ਼੍ਰੀ ਰਾਮ ਜੀ ਮਰਿਆਦਾ ਪੁਰਸ਼ੋਤਮ ਸੀਗੇ, ਕਿਉਂਕਿ ਉਹਨਾਂ ਨੇ ਪੂਰੀ ਜ਼ਿੰਦਗੀ ਆਪਣੀ ਮਰਿਆਦਾ ਦਾ ਪਾਲਣ ਕੀਤਾ। ਕਈ ਵਿਪਰੀਤ ਸਥਿਤੀਆਂ ਵੀ ਆਈਆਂ, ਪਰ ਉਹਨਾਂ ਨੇ ਆਪਣੇ ਆਦਰਸ਼ ਨਹੀਂ ਜ਼ਿੰਦਗੀ ਦੇ ਵਿੱਚ ਛੱਡੇ। ਸੋ ਅੱਜ ਸਾਨੂੰ ਬਹੁਤ ਲੋੜ ਆ ਉਹਨਾਂ ਦੀ, ਅ, ਜਿਹੜੇ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ, ਉਹਨਾਂ ਸਿੱਖਿਆਵਾਂ 'ਤੇ ਚੱਲਣ ਦੀ। ਸੋ ਮੈਂ ਦੇਸ਼ ਵਿਦੇਸ਼ ਦੇ ਵਿੱਚ ਵਸੇ ਸਮੂਹ ਰਾਮ ਭਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਤੇ ਵਧਾਈ ਦਿੰਦਾ, ਨਾਲ ਹੀ ਭਗਵਾਨ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਕਿ ਉਹ ਇਸ ਤਰ੍ਹਾਂ ਹੀ ਸਾਡੇ ਪੂਰੀ ਮਨੁੱਖਤਾ ਦੇ ਉੱਤੇ ਜਿਹੜਾ ਆਪਦਾ ਆਸ਼ੀਰਵਾਦ ਬਣਾਏ ਰੱਖਣ, ਸੋ ਸਾਨੂੰ ਹੋਰ ਬਲ ਬਖਸ਼ਣ, ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਦੇ ਹੋਏ ਮਰਿਆਦਾ ਭਰਪੂਰ ਇੱਕ ਆਦਰਸ਼ ਜੀਵਨ ਜਿਹੜਾ ਆ ਉਹ ਬਤੀਤ ਕਰ ਸਕੀਏ।
ਤੁਸੀਂ ਹਰ ਸਾਲ ਪਹੁੰਚਦੇ ਹੋ, ਪਰਿਵਾਰ ਦੇ ਨਾਲ ਪਹੁੰਚਦੇ ਹੋ, ਰਾਮ ਭਗਤਾਂ ਦੇ ਦਰਸ਼ਨ ਵੀ ਕਰਦੇ ਹੋ, ਨਾਲ ਸ਼ੋਭਾ ਯਾਤਰਾ ਤੇ ਵੀ ਚੱਲਦੇ ਹੋ। ਇਸ ਵਾਰ ਕਿੱਦਾਂ ਦਾ ਲੱਗ ਰਿਹਾ ਕਿ?
ਦੇਖੋ, ਅ, ਬੜਾ ਉਤਸ਼ਾਹ ਹੁੰਦਾ ਹੈ, ਹਰ ਵਾਰੀ ਵੀ ਬਹੁਤ ਉਤਸ਼ਾਹ ਹੁੰਦਾ ਹੈ, ਇਸ ਵਾਰੀ ਵੀ ਬਹੁਤ ਅ, ਉਤਸ਼ਾਹ ਹੈ ਜਲੰਧਰ ਦੇ ਵਿੱਚ। ਮੈਨੂੰ ਤਾਂ ਹਰ ਵਾਰੀ ਅ, ਮੌਕਾ ਦਿੰਦੇ ਨੇ ਅ, ਵਿਜੇ ਚੋਪੜਾ ਜੀ, ਅ, ਬੜੇ ਸਨਮਾਨਯੋਗ ਨੇ ਸਾਡੇ। ਸੋ ਹਮੇਸ਼ਾ ਹੀ ਉਹਨਾਂ ਨੇ ਬਹੁਤ ਪਿਆਰ ਦਿੱਤਾ, ਹਮੇਸ਼ਾ ਹੀ ਅ, ਇੱਥੇ ਅ, ਸਾਨੂੰ ਅ, ਹੁਕਮ ਲਾਉਂਦੇ ਨੇ ਕਿ ਇੱਥੇ ਅਸੀਂ ਆਈਏ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ। ਬਾਕੀ ਪੂਰਾ ਜਲੰਧਰ, ਪੂਰਾ ਪੰਜਾਬ, ਪੂਰਾ ਭਾਰਤ ਅੱਜ ਜਿਹੜਾ ਆ ਉਹ ਬਹੁਤ ਅ, ਜਿਹੜਾ ਆ ਉਹ ਉਤਸ਼ਾਹ ਦੇ ਨਾਲ ਰਾਮਨੌਮੀ ਜਿਹੜਾ ਆ ਉਹ ਮਨਾ ਰਿਹਾ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਐਸੀ ਸਾਡੇ ਨਾਲ ETO ਸਾਹਿਬ ਜਿਨ੍ਹਾਂ ਨੇ ਦੱਸਿਆ ਰਾਮ ਭਗਤਾਂ ਦੇ ਦਰਸ਼ਨ ਕੀਤੇ ਗਏ ਤੇ ਉਹਨਾਂ ਵੱਲੋਂ ਜੋ ਹੈ ਮੈਸੇਜ ਦਿੱਤਾ ਗਿਆ, ਜੋ ਰਾਮ ਸ਼ੋਭਾ ਯਾਤਰਾ ਹਰ ਸਾਲ ਨਿਕਲਦੀ ਹੈ, ਇਸ ਸਾਲ ਵੱਲ ਕਿਹੜੀ ਕਿਹੜੀ ਅਯੋਧਿਆ ਉਹ ਅੱਜ ਜਲੰਧਰ ਦੇ ਵਿੱਚ ਬਣ ਚੁੱਕੀ ਹੈ। ਪੰਜਾਬ ਕੇਸਰੀ ਔਰ jagbani ਵੱਲੋਂ ਵੀ ਸਭ ਨੂੰ ਰਾਮਨਵਮੀ ਦੀਆਂ ਲੱਖ ਲੱਖ ਵਧਾਈਆਂ ਹੋਣ। ਕੈਮਰਾਮੈਨ ਵਰਿੰਦਰ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।